ਗੁਰਦੀਪ ਸਿੰਘ ਖਹਿੜਾ ਬੰਦੀ ਸਿੰਘ ਨੇ ਲੰਮਾ ਸਮਾਂ ਜੇਲ੍ਹ 'ਚ ਹੰਢਾਇਆ ਹੈ, ਕੈਦ ਕੱਟੀ ਹੈ, ਸਮਾਂ ਪੂਰਾ ਹੋਣ ਤੋਂ ਬਾਅਦ ਵੀ ਕੈਦ ਕੱਟੀ ਹੈ। ਇਸ ਦੇ ਬਾਵਜੂਦ ਇੱਕ ਨਾਮਵਰ ਸ਼ਖਸੀਅਤ ਔਰ ਸੁਖਬੀਰ ਸਿੰਘ ਬਾਦਲ ਦੀ ਸਟੇਜ ਦੇ ਉੱਤੇ ਭਾਈ ਖਹਿੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰਦੇ ਨਜ਼ਰ ਆਏ, ਬਾਦਲ ਪਰਿਵਾਰ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਪੂਰਦੇ ਨਜ਼ਰ ਆਏ। ਨਾਮਵਰ ਸ਼ਖਸੀਅਤ ਨੇ, ਸਤਿਕਾਰਤ ਸ਼ਖਸੀਅਤ ਨੇ, ਬੰਦੀ ਸਿੰਘ ਨੇ, ਪਰ ਸਵਾਲ ਉਦੋਂ ਖੜੇ ਹੋਣ ਲੱਗੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸ਼ਰਨ ਦੇ ਵਿੱਚ ਆ ਗਏ। ਇਸ ਉੱਤੇ ਇਤਰਾਜ਼ ਕੀਤਾ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਭਤੀਜੇ ਨੇ, ਭਾਈ ਜਸਬੀਰ ਸਿੰਘ ਰੋਡੇ ਜਿਹੜੇ ਨੇ, ਉਹਨਾਂ ਦੇ ਵੱਲੋਂ ਇਸ ਉੱਤੇ ਟਿੱਪਣੀ ਕੀਤੀ ਗਈ ਹੈ। ਭਾਈ ਖਹਿੜਾ ਦੇ ਖਿਲਾਫ ਭਾਈ ਜਸਬੀਰ ਸਿੰਘ ਰੋਡੇ ਖੜਦੇ ਨਜ਼ਰ ਆਏ ਨੇ। ਉਹਨਾਂ ਨੇ ਭਾਈ ਖਹਿੜਾ ਨੂੰ ਕੱਲੀ ਕੱਲੀ ਗੱਲ ਦਾ ਵੇਰਵਾ ਸੁਣਾਇਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੋ ਕੁਝ ਭਾਈ ਖਹਿੜਾ ਬੋਲੇ ਨੇ, ਉਸ ਉੱਤੇ ਇਤਰਾਜ਼ ਖੜਾ ਕੀਤਾ। ਸੁਖਬੀਰ ਸਿੰਘ ਬਾਦਲ ਦੀ ਸਟੇਜ ਸਾਂਝੀ ਕਰਨ ਦੇ ਉੱਤੇ ਇਤਰਾਜ਼ ਖੜਾ ਕੀਤਾ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਦਾਅਵਾ ਕਰਦੇ ਨੇ ਭਾਈ ਜਸਬੀਰ ਸਿੰਘ ਰੋਡੇ ਕਿ ਸੌਦਾ ਸਾਧ ਦੇ ਨਾਲ ਮਿਲਵਰਤਨ ਰਿਹਾ ਉਹਨਾਂ ਦਾ ਤੇ ਬੰਦੀ ਸਿੰਘ ਉਹਨਾਂ ਦੇ ਨਾਲ ਤਲਕਾਤ ਰੱਖਦੇ ਪਏ ਨੇ। ਵੱਡਾ ਇਲਜ਼ਾਮ ਲਾਇਆ ਔਰ ਇਸ ਦੇ ਨਾਲ ਹੀ ਜਸਬੀਰ ਸਿੰਘ ਰੋਡੇ ਤੈਸ਼ 'ਚ ਆ ਕੇ, ਗੁੱਸੇ 'ਚ ਆ ਕੇ ਭਾਈ ਖਹਿੜਾ ਦੇ ਉੱਤੇ ਵਰਦੇ ਨਜ਼ਰ ਆਏ। ਕੀ ਮਸਲਾ ਹੋਇਆ ਹੈ ਸਾਰਾ? ਕਿਉਂਕਿ ਜਦੋਂ ਤੋਂ ਇਹ ਬਿਆਨ ਜਾਰੀ ਹੋਇਆ ਆ, ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਤੇ ਇਹ ਬਿਆਨ ਜਾਰੀ ਹੋਇਆ ਹੈ ਭਾਈ ਖਹਿੜਾ ਵੱਲੋਂ, ਉਸ ਤੋਂ ਬਾਅਦ ਹੀ ਵਿਵਾਦ ਖੜਾ ਹੁੰਦਾ ਰਿਹਾ। ਉਸ ਤੋਂ ਬਾਅਦ ਹੀ ਇਹ ਗੱਲਾਂ ਚੱਲਦੀਆਂ ਪਈਆਂ ਕਿ ਭਾਈ ਖਹਿੜਾ ਨੇ ਆਖਿਰ ਅਕਾਲੀ ਦਲ ਦਾ ਪੱਲਾ ਕਿਉਂ ਫੜ ਲਿਆ। ਕਹਿਣ ਵਾਲੇ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਭਾਈ ਖਹਿੜਾ ਨੂੰ ਕੋਈ ਲਾਲਚ ਦੇ ਦਿੱਤਾ ਗਿਆ। ਕਿਸ ਤਰ੍ਹਾਂ ਦਾ ਲਾਲਚ, ਕਿਸ ਚੀਜ਼ ਦਾ ਲਾਲਚ, ਇਹ ਭਾਈ ਖਹਿੜਾ ਬਿਹਤਰ ਜਾਣ ਸਕਦੇ ਨੇ ਜਾਂ ਫਿਰ ਇਸ ਬਾਰੇ ਟਿੱਪਣੀ ਕਰਨ ਵਾਲੇ। ਖੈਰ, ਜਸਬੀਰ ਸਿੰਘ ਰੋਡੇ ਕੀ ਬੋਲਦੇ ਨੇ, ਆਓ ਸੁਣਦੇ ਹਾਂ।
ਹਾਂ, ਸਿੱਖਾਂ ਦੇ ਵਿੱਚ ਆਪਣੇ ਆਪ ਵਿੱਚ ਜੋਸ਼ ਆਉਂਦਾ ਹੈ ਕਿ ਅਸੀਂ ਆਪਣੇ ਭਰਾਵਾਂ ਦੀ ਮਦਦ ਕਰੀਏ, ਉਹਨਾਂ ਲਈ ਸੰਘਰਸ਼ ਕਰੀਏ, ਉਹਨਾਂ ਨੂੰ ਜੇਲ੍ਹਾਂ ਚੋਂ ਛਡਾਈਏ। ਪਰ ਜਿਹੜੇ ਸਾਧ ਸੰਗਤ ਜੀ ਇਸ ਕਦਰ ਰਾਹ ਤੇ ਤੁਰੇ ਹੋਏ ਆ ਨਾ, ਉਹ ਕਦੇ ਵੀ ਨਹੀਂ ਕਹਿੰਦੇ। ਤੁਸੀਂ ਸੁਣਿਆ ਕਦੇ ਜਗਤਾਰ ਸਿੰਘ ਹਵਾਰਾ ਕਹਿੰਦਾ ਹੋਵੇ ਮੈਨੂੰ ਛਡਾਓ, ਮੇਰੀ ਮਦਦ ਕਰ ਦਿਓ? ਉਹ ਕਹਿੰਦਾ ਨਹੀਂ, ਬਾਕੀ ਦੇ ਸਿੰਘ ਛਡਾਓ, ਮੈਂ ਭਲਾ ਨਾ ਰਵਾਂ, ਨਾ ਜੇਲ੍ਹ ਚੋਂ ਆਵਾਂ, ਨਾ ਰਿਹਾ ਹੋਵਾਂ। ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦੇ ਇਨਸਾਫ ਲਓ, ਪਹਿਲਾਂ ਉਹਦੇ ਬਿਆਨ ਪੜ੍ਹ ਲਓ। ਤੇ ਸਰਦਾਰ ਗੁਰਦੀਪ ਸਿੰਘ ਖਹਿੜਾ ਜਦੋਂ ਵੀ ਜੇਲ੍ਹ ਚ ਆਉਂਦਾ ਸੀ ਨਾ, ਇਹਦਾ ਫੋਨ ਹੁੰਦਾ ਸੀ ਮੇਰੀ ਮਦਦ ਕਰੋ, ਜੇ ਬਿਮਾਰ ਹੋ ਗਿਆ ਤਾਂ ਵੀ ਮੇਰੀ ਮਦਦ ਕਰੋ, ਵਿਆਹ ਕਰਨਾ ਤਾਂ ਵੀ ਮਦਦ ਕਰੋ, ਜੇ ਇਹਨੇ ਘਰ ਬਣਾਉਣਾ ਤਾਂ ਵੀ ਮਦਦ ਕਰੋ, ਜੇ ਪਿਤਾ ਦਾ ਇਲਾਜ ਕਰਾਉਣਾ ਤਾਂ ਵੀ ਮਦਦ ਕਰੋ। ਤੇ ਕੱਲ ਪਰਸੋਂ ਉੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨ ਤੇ ਇੰਨਾ ਵੱਡਾ ਝੂਠ। ਯਾਰ ਅਸੀਂ ਮਰਨਾ ਨਹੀਂ, ਅਸੀਂ ਦਰਗਾਹ 'ਚ ਲੇਖਾ ਨਹੀਂ ਦੇਣਾ।
ਕੋਈ ਤਾਂ ਸੱਚ ਰੱਖੋ ਮਨ ਵਿੱਚ। ਤੇ ਕਿਰਤ ਘਣ ਹੋਰ ਕੀ ਹੁੰਦਾ? ਸੱਚ ਨੂੰ ਸੱਚ ਤੋਂ ਝੂਠ ਬੋਲ ਕੇ ਚਾਪਲੂਸੀ ਕਰਦੇ ਨੇ। ਠੀਕ ਹੈ, ਤੁਹਾਡੀ ਉਹਨਾਂ ਨੇ ਮਦਦ ਕੀਤੀ ਹੋਊਗੀ, ਪਰ ਤੁਹਾਡੇ ਗਲ ਵਿੱਚ ਪਟਾ ਤਾਂ ਨਹੀਂ ਪਾ ਲਿਆ ਵੀ ਜਿੱਧਰ ਨੂੰ ਖਿੱਚੋਗੇ ਉੱਧਰ ਨੂੰ ਤੁਸੀਂ ਤੁਰੇ ਜਾਓਗੇ, ਜੋ ਤੁਹਾਨੂੰ ਬੋਲੀ ਪੜਾਉਣਗੇ ਤੁਸੀਂ ਉਹ ਬੋਲੋਗੇ। ਜਿਵੇਂ ਇੱਕ ਪਰਨੋਟ ਲਿਖਿਆ ਹੁੰਦਾ ਨਾ, ਪਰਨੋਟ ਲਿਖਿਆ ਹੁੰਦਾ ਹੈ ਸਾਧ ਸੰਗਤ ਜੀ, ਉਹਦੇ ਤੇ ਸ਼ਬਦ ਲਿਖੇ ਹੁੰਦੇ, ਵਕਾਲਤ ਦੇ ਹੁੰਦੇ ਉਹ ਤਾਂ ਵੀ ਜੋ ਮੈਂ ਕੁਝ ਕਹਿਣਾ ਇਹ ਮੈਂ ਆਪਣੇ ਹੋਸ਼ ਹਵਾਸ ਨਾਲ ਕਹਿ ਰਿਹਾ, ਜੋ ਮੈਂ ਕਹਿਣਾ ਸੱਚ ਕਹਿਣਾ, ਜੋ ਮੈਂ ਕਹਿਣਾ ਆਪਣੀ ਮਰਜ਼ੀ ਨਾਲ ਕਹਿਣਾ, ਇਹ ਗੱਲਾਂ ਕਹੀਆਂ ਹੋਣ ਵੀ ਜੇ ਤੂੰ ਸੱਚ ਕਹਿਣਾ ਤੈਨੂੰ ਕਹਿਣ ਦੀ ਕੀ ਲੋੜ ਹੈ। ਫਿਰ ਉਹਦਾ ਮੇਰੇ ਪਿੰਡ ਦਾ ਹੀ ਇੱਕ ਚੌਕ ਮਹੀਨਿਆਂ ਦੇ ਵਿੱਚ ਹੀ ਅੰਮ੍ਰਿਤਪਾਲ ਸਿੰਘ ਉੱਠ ਕੇ ਕਿਵੇਂ ਲੀਡਰ ਬਣ ਗਿਆ। ਵਿੱਚ ਹੀ ਸਿਮਰਨਜੀਤ ਸਿੰਘ ਮਾਨ, ਵਿੱਚ ਹੀ ਗਿਆਰਾਂ ਐਮਪੀ, ਵਿੱਚ ਹੀ ਵਿਦੇਸ਼ੀ ਸਿੱਖ, ਕੋਈ ਨਹੀਂ ਛੱਡਿਆ ਉਹਨੇ। ਉਹ ਕਹਿੰਦਾ ਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਕਮੇਟੀ ਇਹ ਚੰਗੇ ਆ। ਉਹ ਭੱਦਰ ਪੁਰਸ਼ ਨੇ ਉੱਥੇ ਇਹ ਨਹੀਂ ਕਿਹਾ ਕਿ ਇਹਨਾਂ ਕੋਲੋਂ ਬੇਅਦਬੀਆਂ, ਉਹ ਤਾਂ ਕਹਿੰਦੇ ਅਸੀਂ ਜ਼ਿੰਮੇਵਾਰ ਹਾਂ, ਹੋਈਆਂ ਗਲਤੀਆਂ ਦੇ ਜ਼ਿੰਮੇਵਾਰ ਅਸੀਂ ਹਾਂ। ਤੇ ਉਹ ਕਹਿੰਦਾ ਵੀ ਨਹੀਂ, ਸਭ ਤੋਂ ਚੰਗੇ ਹੀ ਇਹ ਆ, ਸਭ ਤੋਂ ਵਧੀਆ ਇਹਨਾਂ ਦਾ ਸਿਸਟਮ ਹੈ, ਇਹਨਾਂ ਦਾ ਪ੍ਰਬੰਧ ਹੈ। ਕਹਿਣਾ ਕੀ ਚਾਹੁੰਦੇ? ਗੁਰੂ ਦੀ ਧਰਤੀ ਹੈ ਜਿੱਥੇ ਛੱਬੀ ਸਾਲ ਨੌ ਮਹੀਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਗਤੀ ਕੀਤੀ ਹੈ, ਪੂਜਨ ਯੋਗ ਜਗ੍ਹਾ ਹੈ ਉਹ। ਉੱਥੇ ਖੜ ਕੇ ਏਡਾ ਅਨਰਥ ਤੇ ਝੂਠ ਬੋਲਣਾ ਕਿਹਨੂੰ ਖੁਸ਼ ਕਰਨਾ ਚਾਹੁੰਦੇ ਆ? ਤੂੰ ਬੱਤੀ ਤੇਤੀ ਸਾਲ ਦੀ ਆਪਦੀ ਜੇਲ੍ਹ ਯਾਤਰਾ ਖੂਹ 'ਚ ਪਾ ਲਈ ਝੂਠ ਬੋਲ ਕੇ। ਇਹਦੇ ਲਈ ਕੁਰਬਾਨੀ ਕੀਤੀ ਸੀ ਕਿ ਮੈਂ ਤਕੜਾ ਹੋ ਕੇ ਜਾਵਾਂਗਾ। ਉਹਨਾਂ ਨੂੰ ਤਾਂ ਸਹਾਰਾ ਚਾਹੀਦਾ, ਡੁੱਬਦੇ ਨੂੰ ਤਿਨਕੇ ਦਾ ਸਹਾਰਾ ਚਾਹੀਦਾ ਹੁੰਦਾ। ਉਹ ਲੱਭਦੇ ਫਿਰਦੇ ਨੇ ਕੋਈ ਕੁਰਬਾਨੀ ਵਾਲਾ ਸਿੱਖ ਕੋਈ ਮਿਲ ਜਾਵੇ ਸਾਨੂੰ, ਕੋਈ ਰਾਜੋਆਣਾ ਮਿਲ ਜਾਵੇ ਸਾਨੂੰ, ਕੋਈ ਹੋਰ ਮਿਲ ਜਾਵੇ। ਜਦੋਂ ਨਹੀਂ ਕਿਸੇ ਨੇ ਬਾਂਹ ਫੜੀ ਤੇ ਕਿਹਾ ਵੀ ਆਹ ਚੰਗਾ ਸਸਤੇ ਜਿਹੇ ਭਾਅ ਹੀ ਮਿਲ ਗਿਆ ਇੱਕ, ਇਹਨੂੰ ਫੜ ਲਓ।
Subscribe to One India channel and never miss an update.